ਇੱਕ ਗੀਤ ਸਿੰਘ ਜਰਨਾ ਹਾਂ ਜੀ ਸਿੰਘ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾ ਮਰਨ ਕਬੂਲ ਜੀਵਨ ਕੀ ਛਡਾਸ ਉਹ ਸਭ ਨਾਂ ਕੀ ਰਣਕਾ ਤੋਂ ਆਓ ਹਮਾਰੇ ਪਾਸ 1 ਜੂਨ ਤੋਂ ਲੈ ਕੇ 6 7 ਜੂਨ ਤੱਕ ਸਾਡੇ ਉਹ ਦੇਣਾ ਖਾਸ ਕਰਕੇ 6 ਜੂਨ ਤੱਕ ਜਦੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸਰਬੋਤ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਵਕਤ ਦੀ ਭਾਰਤੀ ਹਕੂਮਤ ਨੇ ਹਮਲਾ ਕੀਤਾ ਅਤੇ ਜਿਹੜਾ ਦਿਨ ਚੁਣਿਆ ਗਿਆ ਸੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀਪੁਰ ਵੀ ਦੋਨੋਂ ਸਿੱਖ ਤੇ ਜੇ ਘੱਲੂ ਘਾਰੇ ਵਜੋਂ ਯਾਦ ਕਰਦੇ ਆ ਪਰ ਸਿੱਖ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਉਸ ਵੇਲੇ ਤੇ ਮੁਖੀ ਮਰਦੇ ਮਜ਼ਾਦ ਉਹਨਾਂ ਦੀ ਅਗਵਾਈ ਦੇ ਵਿੱਚ ਬੜੀ ਬਧਰੀ ਨਾਲ ਲੜੇ ਆ ਤੇ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਸਜਦਾ ਕਰਦੀ ਮੈਂ ਦੇਖ ਰਿਹਾ ਮੈਂ ਕੱਲ ਵੀ ਇੱਥੇ ਸੀ ਪਰਸੋਂ ਵੀ ਇੱਥੇ ਸੀ ਸਿੱਖ ਕੌਮ ਬਹੁਤ ਭਾਵਨਾ ਦੇ ਨਾਲ ਔਰ ਬੜੀ ਬੈਰਾਗਦੀ ਭਾਵਨਾ ਤੇ ਨਾਲ ਹੀ ਚੜ੍ਹਦੀ ਕਲਾ ਉਹਦੇ ਵਿੱਚ ਆਣ ਕੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋ ਰਹੀ ਆ ਸ਼ਹੀਦਾਂ ਨੂੰ ਯਾਦ ਕਰ ਰਹੀ ਆ ਕਿਉਂਕਿ ਸਾਰੇ ਸਿੱਖ ਜਿਹੜੇ ਆ ਆਪਣੇ ਜਿੱਥੇ ਸੱਚੇ ਪਾਤਸ਼ਾਹ ਨੂੰ ਨਤਮਸਤਕਾ ਉਥੇ ਸ਼ਹੀਦ ਕੌਮ ਦਾ ਸਰਮਾਇਆ ਤੇ ਉਹਨਾਂ ਦਾ ਅਦਬ ਸਤਕਾਰ ਕਰਦੇ ਆ। ਇਹ ਸਿੱਖ ਸਾਬ ਬਾਬਾ ਖਨਾਉ ਜੀ ਦੇ ਬਹੁਤ ਕੁਝ ਆ ਰਹੀ ਹੈ ਜੱਥੇਬੰਦੀਆਂ ਦੇ ਵਿੱਚ ਉਸ ਚੀਜ਼ ਨੂੰ ਕਿਦਾਂ ਦੇਖ ਰਹੇ ਕੌਮ ਚ ਕੀ ਮੈਸੇਜ ਆ ਰਿਹਾ ਹੈ? ਦੇਖੋ ਕੁਝ ਨਹੀਂ ਹੈਗਾ। ਸਤਿਕਾਰਯੋਗ ਮਹਾਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੂਜੀਆਂ ਜੱਥੇਬੰਦੀਆਂ ਅਸੀਂ ਸਾਰੇ ਆਪਸ ਵਿੱਚ ਗੁਰਪਾਈਆਂ ਔਰ ਮੈਨੂੰ 100 ਨਹੀਂ ਜੀ ਮੈਨੂੰ 200% ਯਕੀਨ ਆ ਵੀ ਜਿੰਨੀ ਸ਼ਾਂਤੀ ਐਸ ਵਾਰੀ ਘੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਹੋਵੇ ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਇੱਥੇ ਸ਼ਹੀਦ ਹੋਏ ਆ ਇਹ ਪੋਸੀਬਲ ਹੀ ਨਹੀਂ ਇੱਕ ਉਹ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ ਅਸੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਆ ਅਸੀਂ ਸਾਰੇ ਗੁਰਪਾਈ ਆ ਤੇ ਗੁਰਪਾਈ ਜਿਹੜੇ ਆ ਉਹ ਮਿਲ ਬੈਠਦੇ ਆ ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ ਨਾ ਹੋਣੇ ਆ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਆਉਂਮੀ ਚੱਲੇ ਅੰਦਰ ਅਰਦਾਸ ਕਰਨ ਭਈ ਇਹ ਜਿਹੜੇ 6 ਜੂਨ ਦੇ ਦਿਨਾਂ ਇਹ ਕੌਮ ਦੇ ਉਹਨਾਂ ਦਿਨਾਂ ਨੂੰ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਸਾਡੇ ਛੋਟੇ ਛੋਟੇ ਮਾਸੂਮ ਬੱਚੇ ਵੀ ਇਨਾਂ ਨੇ ਸ਼ਹੀਦ ਕੀਤੇ ਉਹ ਦਰਦ ਨੂੰ ਅਸੀਂ ਦੁਨੀਆ ਨੂੰ ਦੱਸਣਾ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ ਮੈਨੂੰ ਪੂਰਾ ਯਕੀਨ ਆ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਣ ਦੀਆਂ ਔਰ ਇਹ ਸਾਰਾ ਪੂਰਨ ਸ਼ਾਂਤਮਈ ਨਾਲ ਰਹਿਣਾ ਕਿਉਂਕਿ ਮੈਂ ਕੱਲ ਵੀ ਇਹ ਗੱਲ ਕੀਤੀ ਮੈਂ ਅੱਜ ਫੇਰ ਇਹ ਗੱਲ ਕਰਦਾ ਗੁਰੂ ਨੇ ਸਿਖਾਇਆ ਸਾਨੂੰ ਸਾਰਿਆਂ ਨੂੰ ਸਿਖਾਇਆ ਇਹ ਅਸੀਂ ਆਪਸ ਦੇ ਵਿੱਚ ਪ੍ਰੇਮ ਮੁਹੱਬਤ ਇਤفاق ਸਾਂਝ ਰੱਖਣੀ ਆ ਜਦੋਂ ਗੁਰੂ ਪਾਤਸ਼ਾਹ ਇਹ ਕਹਿੰਦੇ ਆ ਗੁਰਸਿੱਖਾਂ ਕੀ ਹਰ ਢੂਟ ਦੇ ਹਮ ਪਾਪੀ ਭੀ ਗਤ ਪਾਹੀ ਤੇ ਸਾਰੇ ਸਾਡੇ ਗੁਰਸਿੱਖ ਭਰਾ ਵਾ ਤੇ ਗੁਰੂ ਨੇ ਵੀ ਆਖਿਆ ਵੀ ਇਹਨਾਂ ਗੁਰਸਿੱਖਾਂ ਦੀ ਦੇ ਚਰਨ ਢੂਟ ਵੀ ਮਿਲ ਜੇ ਤੇ ਪਾਪੀਆਂ ਦੀ ਵੀ ਗਤੀ ਹੋ ਜਾਂਦੀ ਇਸ ਕਰਕੇ ਐਵੇਂ ਕੋਈ ਕਿਐਸੀ ਬਹੁਤ ਹੁੰਦੇ ਆ ਕੁਛ ਨਹੀਂ ਹੋਣਾ ਸ਼ਰੋਮਿਕ ਕਮੇਟੀ ਦਾ ਇੱਕ ਵਫਰ ਤੇ ਜਿਹੜਾ ਮਿਲਣ ਗਿਆ ਸੀ ਬਾਬਾ ਰਣਜੀਤ ਉਹ ਕੋਈ ਗੱਲ ਨਹੀਂ ਜੀ ਮਿਲਣ ਦਾ ਸਮਾਂ ਦਿੱਤਾ ਕਿ ਦੋ ਦਿਨਾਂ ਚ ਫੀਟਿੰਗ ਕਰਕੇ ਕਰਾਂਗੇ ਵਿਚਾਰ ਕੀ ਠੀਕ ਹੈ ਸਭ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਹਮਲਾ ਕੀਤਾ ਵਕਤ ਦੀ ਹਕੂਮਤ ਨੇ ਤੇ ਸ਼ਹੀਦ ਹੋਣ ਵਾਲੇ ਮਰਦੇ ਮਜ਼ਾਹਿਦ ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਜਰਨਲ ਸੁਬੇਗ ਸਿੰਘ ਦੀ ਭਾਈ ਮਰੀਕ ਸਿੰਘ ਦੀ ਮਹਾਪੁਰਸ਼ ਬਾਬਾ ਠਾਰਾ ਸਿੰਘ ਦੀ ਔਰ ਹੋਰ अनेका ਸਿੰਘ ਸਿੰਘਣੀਆਂ ਬੜੇ ਬਹਾਦਰ ਸਾਡੇ ਯੋਧੇ ਹਮਲਾ ਕੀਤਾ ਵ ਉਸ ਵਕਤ ਦੀ ਹਕੂਮਤ ਨੇ ਅਹੀਂ ਦਿਨ ਤੇ ਜਿਹੜਾ ਸਾਰਿਆਂ ਨੇ ਮਿਲ ਜੁਲ ਕੇ ਮਨਾਉਣਾ ਜੀ ਤੇ ਮਨਾਉਦੇ ਆਏ ਆ ਉਹ ਕੁਛ ਨਹੀਂ ਹੋਣਾ ਇਹਦਾ ਕੋਸ਼ਿਸ਼ ਕਰਾਂਗੇ ਅਸੀਂ ਉਹ ਮੇਰੀ ਗੱਲ ਸੁਣ ਲਓ ਜੀ ਮਹਾਂਪੁਰਸ਼ ਸਤਿਕਾਰ ਦੇਊਗਾ ਜੀ ਗੁਰਬਾਣੀ ਦਾ ਇੱਕ ਸ਼ਬਦ ਆ ਕਬੀਰ ਸੰਤ ਨਾ ਛਾੜੇ ਸੰਤਈ ਜੋ ਕੋਟਕ ਮਿਲੈ ਅਸੰਤ ਮਲਿਆਗਰ ਭੇਂਗਮ ਬੇੜਿਓ ਸ਼ੀਤਲਤਾ ਨਾ ਤੇ ਜਾਂਤ ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ ਉਹ ਮਹਾਪੁਰਸ਼ ਸਾਰੇ ਸਤਕਾਰਯੋਗ ਆ ਬਿਲਕੁਲ ਸ਼ਾਂਤਮਈ ਰਹਿਣਾ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਦਿਨ ਮਨਾਇਆ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ